ਬਿਮਾਰ ਹੋ ਗਿਆ, ਉੱਥੇ ਜਾ ਕੇ ਇਹਨੂੰ ਹਸਪੀਟਲ ਦਾਖਲ ਕਰਾਇਆ ਤੇ ਡਾਕਟਰ ਕਹਿੰਦੇ ਇਹਨੂੰ ਅਟੈਕ ਆਇਆ ਵਾ, ਬ੍ਰੇਨ ਦਾ ਅਟੈਕ ਆਇਆ ਵਾ ਤੇ 7-8 ਦਿਨ ਹਸਪੀਟਲ ਰਿਹਾ ਤੇ ਪਰਸੋਂ ਇਹਦੀ ਡੈਥ ਹੋ ਗਈ ਹੈ।
ਜਿਹੜਾ ਬਾਹਰ ਗਿਆ ਜਦੋਂ ਉਦੋਂ ਦੀ। ਹਾਂਜੀ, ਕੀ ਨਾਂ ਤੁਹਾਡਾ ਤੇ ਕਿਵੇਂ ਇਹ ਭਾਣਾ ਵਰਤਿਆ ਤੁਹਾਡੇ?
ਸਰ, ਮੇਰਾ ਨਾਮ ਸੁਖਦੇਵ ਸਿੰਘ ਆ ਤੇ ਗੁਰਵੰਸ਼ਦੀਪ ਮੇਰਾ ਬੇਟਾ। 14 ਤਰੀਕ ਨੂੰ, 14 ਜੁਲਾਈ ਨੂੰ ਇਹਨੂੰ ਇੰਗਲੈਂਡ ਭੇਜਿਆ ਸੀ। 2-3 ਹਫ਼ਤਿਆਂ ਬਾਅਦ ਇਹ ਬਿਮਾਰ ਹੋ ਗਿਆ, ਉੱਥੇ ਜਾ ਕੇ ਇਹਨੂੰ ਹਸਪੀਟਲ ਦਾਖਲ ਕਰਾਇਆ ਤੇ ਡਾਕਟਰ ਕਹਿੰਦੇ ਇਹਨੂੰ ਅਟੈਕ ਆਇਆ ਵਾ, ਬ੍ਰੇਨ ਦਾ ਅਟੈਕ ਆਇਆ ਵਾ ਤੇ 7-8 ਦਿਨ ਹਸਪੀਟਲ ਰਿਹਾ ਤੇ ਪਰਸੋਂ ਇਹਦੀ ਡੈਥ ਹੋ ਗਈ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਡੈਥ ਹੋ ਗਈ?
ਉਹ ਡਾਕਟਰਾਂ ਨੇ ਸਾਨੂੰ ਫੋਨ ਕਾਲ ਕਰਕੇ ਕਿਹਾ ਵੀ ਤੁਸੀਂ ਗੁਰਵੰਸ਼ਦੀਪ ਦੇ ਡੈਡ ਬੋਲਦੇ ਆ? ਮੈਂ ਕਿਹਾ ਜੀ ਹਾਂਜੀ। ਕਹਿੰਦੇ ਵੀ ਆ ਤੁਹਾਡੇ ਬੇਟੇ ਦੀ ਮੌਤ ਹੋ ਗਈ ਆ ਤੇ ਵੀ ਸਾਨੂੰ ਬਹੁਤ ਦੁੱਖ ਹੋਣ ਡਿਆ ਤੁਹਾਨੂੰ ਦੱਸਣ ਤੇ। ਤੇ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਛੇਤੀ ਤੋਂ ਛੇਤੀ ਉਹਨੂੰ ਇੱਥੇ ਲਿਆਂਦਾ ਜਾਵੇ ਤੇ ਜਿਹੜੀ ਵੀ ਪ੍ਰਸ਼ਾਸਨ ਸਾਡੀ ਮਦਦ ਕਰ ਸਕਦਾ ਤਾਂ ਉਹ ਕੀਤੀ ਜਾਵੇ।
ਇੱਥੋਂ ਰਹਿੰਦੇ ਗਏ ਕਿ ਕੋਈ ਇੱਥੋਂ ਸਿੱਧੇ?
ਹਾਂਜੀ।
ਇੱਥੋਂ ਗਏ ਕਿ ਕੁਛ ਉੱਥੇ ਹੈ ਕੋਈ ਰਿਸ਼ਤੇਦਾਰ?
ਉੱਥੇ ਸਿੱਧੇ ਇੱਥੋਂ ਗਏ ਸੀ, ਉੱਥੇ ਆਪਣੇ ਰਿਸ਼ਤੇਦਾਰ ਸੀਗੇ, ਮਾਮਾ ਸੀ ਇਹਦਾ, ਭੂਆ ਦੇ ਲੜਕੇ ਆਪਣੇ ਹੈਗੇ ਕਾਫੀ ਰਿਸ਼ਤੇਦਾਰੀ ਉਹਨਾਂ ਦੇ ਕੋਲ। ਉਹਨਾਂ ਹੀ ਜਦੋਂ ਬਿਮਾਰ ਆ ਮੈਨੂੰ ਫੋਨ ਆਇਆ, ਉਹਨਾਂ ਹੀ ਹਸਪੀਟਲ ਇਹਨੂੰ ਦਾ ਐਡਮਿਟ ਕਰਾਇਆ ਉੱਥੇ।
ਕਿੰਨੀ ਉਮਰ ਸੀ ਇਸ ਵੇਲੇ ਉਹਨਾਂ ਦੀ?
ਇਸ ਵੇਲੇ 20 ਸਾਲ ਦੇ ਵਿੱਚ ਲੱਗਾ ਸੀ ਜੀ।
ਠੀਕ ਹੈ।
20 ਸਾਲ ਦੀ ਉਮਰ ਸੀ ਉਹਦੀ।
ਹੋਰ ਕੋਈ ਤੁਹਾਡੀ ਮੰਗ ਕੋਈ ਸਰਕਾਰ ਤੋਂ ਕੀ ਕਰਨਾ ਚਾਹੁੰਦੇ?
ਸਰਕਾਰ ਸਾਡੀ ਮਦਦ ਕਰੇ, ਭਗਵੰਤ ਮਾਨ ਤੋਂ ਸਾਡੀ ਇਹ ਮਦਦ ਆ ਵੀ ਉਹ ਸਾਡੀ ਹੈਲਪ ਕਰੇ। ਪਾਰਟੀ ਨਾਲ ਉਸ ਨਾਲ ਜੁੜੇ ਹੋਏ ਹਾਂ ਅਸੀਂ ਤੇ ਉਹਨਾਂ ਨੂੰ ਮੋਹਰੇ ਹੋ ਕੇ ਉਹਨਾਂ ਨਾਲ ਹੀ ਇੱਥੇ ਪਿੰਡ 'ਚ ਵੀ ਜੋ ਵੀ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਨਿਭਾਈ, ਤੇ ਉਹਨਾਂ ਤੋਂ ਸਾਡੀ ਇਹੀ ਮਦਦ ਆ ਵੀ ਸਾਡੀ ਬਾਂਹ ਫੜਨ, ਇੱਥੇ ਆਣ ਕੇ ਸਾਡਾ ਹਾਲ ਚਾਲ ਪੁੱਛਣ।
ਤੇ ਉੱਥੋਂ ਲਾਸ਼ ਲੈ ਕੇ ਆਉਂਦਾ ਕੋਈ?
ਲਾਸ਼ ਦਾ ਵੀ ਸਾਡੀ ਮਦਦ ਕਰਨ, ਜੋ ਵੀ ਉੱਧਰ ਪੇਪਰਾਂ 'ਚ ਰੁਕਾਵਟ ਪੈਂਦੀ ਆ, ਉਹ ਉੱਥੇ ਫੋਨ ਕਰਕੇ ਉਹਨਾਂ ਨੂੰ ਜੋ ਵੀ ਆ ਉਹ ਰੁਕਾਵਟ ਕੱਢਣ। ਤੇ ਸਾਡਾ ਇਹ ਬੇਨਤੀ ਹੈ ਵੀ ਸਾਡੇ ਬੇਟੇ ਦੀ ਲਾਸ਼, ਸਾਡੀ ਮਿੱਟੀ ਸਾਡੇ ਘਰੇ ਚਲੋ ਆਵੇ।